ਸਰ, ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਲਾਗੂ ਕੀਤੀ ਜਾਵੇ। ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ। ਕਿਸਾਨ ਆਪਣੀਆਂ ਜ਼ਮੀਨਾਂ ਤੋਂ ਰੇਤ ਕੱਢ ਰਹੇ ਆ। ਪਰ ਸਰ, ਕੰਡਿਆਂ ਵਾਲੀ ਤਾਰ ਤੋਂ ਪਾਰ ਜਿੱਥੇ BSF ਦੇ ਗੇਟ ਲੱਗੇ ਆ, 7-7 ਫੁੱਟ ਰੇਤ ਹੈ। ਸਰ, ਇਹਨਾਂ ਨੂੰ ਪੁੱਛੋ ਕਿੱਦਾਂ ਨਿਕਲੂਗੀ? ਅੱਜ ਇਹਨਾਂ ਨੇ 75 ਸਾਲ ਦੇਸ਼ ਤੇ ਰਾਜ ਕੀਤਾ, ਇਹ ਕਿੱਥੇ ਗਏ? ਕਿੱਥੇ ਗਏ ਸਰ? ਬੰਬੂ ਘਾਟਾਂ ਤੇ ਚੜ੍ਹ ਗਏ ਜੀ। ਉਹ ਸੁਣ ਲਓ ਗੱਲ। ਮੱਲੇ ਕਿੱਥੇ ਗਏ ਸਰ? ਸੁਣੋ ਪਿਆਰੀ ਸਾਥੀ, ਸੁਣ ਲਓ ਹੁਣ, ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ।
ਤੁਹਾਡੇ ਹਲਕੇ ਜਾ ਕੇ ਆਇਆ।
ਹਾਂ, ਤੁਸੀਂ ਜਾ ਕੇ ਆਏ ਹੋ।
ਤੁਸੀਂ ਬਹੁਤ ਉੱਥੇ ਸੇਵਾ ਕੀਤੀ ਹੈ, ਬੜਾ ਕੰਮ ਕੀਤਾ, ਬੜਾ ਦਰਦ ਹੈ। ਮੈਂ ਸਹਿਮਤ ਹਾਂ ਇਸ ਗੱਲ ਨਾਲ, ਲੇਕਿਨ ਹੁਣ ਸਮੇਂ ਦੀ ਕਮੀ ਹੈ, ਵਾਈਂਡ ਅਪ ਕਰ ਲਓ। ਮੇਰਾ ਦਿਲ ਨਹੀਂ ਕਰਦਾ ਰੋਕਣ ਨੂੰ, ਲੇਕਿਨ ਸਾਰਿਆਂ ਨੇ ਬੋਲਣਾ।
ਬਸ ਮੈਂ ਦੋ ਤਿੰਨ ਗੱਲਾਂ ਕਰਨੀਆਂ ਸਰ। ਮੈਂ ਸਰ ਦੋ ਤਿੰਨ ਗੱਲਾਂ ਕਰਨੀਆਂ।
ਵਾਈਂਡ ਅਪ ਕਰ ਲਓ।
ਅਸੀਂ ਸਰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਲਾਗੂ ਕੀਤੀ ਜਾਵੇ। ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ। ਕਿਸਾਨ ਆਪਣੀਆਂ ਜ਼ਮੀਨਾਂ ਤੋਂ ਰੇਤ ਕੱਢ ਰਹੇ ਆ। ਪਰ ਸਰ, ਕੰਡਿਆਂ ਵਾਲੀ ਤਾਰ ਤੋਂ ਪਾਰ ਜਿੱਥੇ BSF ਦੇ ਗੇਟ ਲੱਗੇ ਆ, 7-7 ਫੁੱਟ ਰੇਤ ਹੈ। ਸਰ, ਇਹਨਾਂ ਨੂੰ ਪੁੱਛੋ ਕਿੱਦਾਂ ਨਿਕਲੂਗੀ? ਉਹ ਕੇਂਦਰ ਸਰਕਾਰ ਦੇ ਅੰਡਰ ਆਉਂਦੇ ਆ। ਜੋ ਸਾਡੇ ਤੇ ਕਾਨੂੰਨ ਲਾਗੂ ਕਰਦੇ ਆ, ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇਰੇ ਚ ਆਉਂਦੇ ਹੋ, 50 ਕਿਲੋਮੀਟਰ BSF ਦੇ ਅੰਡਰ ਆਉਂਦੇ ਹੋ। ਸਰ, ਹੁਣ ਨਹੀਂ ਅਸੀਂ ਆਉਂਦੇ। ਹੁਣ ਕਿੱਥੇ ਕੇਂਦਰ ਸਰਕਾਰ ਸਰ? ਹੁਣ ਕੇਂਦਰ ਸਰਕਾਰ ਕਿੱਥੇ ਹੈ? ਹੁਣ ਕਿੱਥੇ ਆ? ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪਰ ਕਿੱਲੇ ਦਾ? ਕਿੰਨੇ ਦੇਣਾ ਸਰ? ਉੱਥੇ ਹਜ਼ਾਰਾਂ ਏਕੜ ਜ਼ਮੀਨ ਰੁੜ੍ਹ ਗਈ। ਆਓ ਮੈਂ ਤੁਹਾਨੂੰ ਦੱਸਦਾ ਕਿੱਦਾਂ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੱਬੇ ਆਪਣੇ ਕੱਢ ਰਹੇ ਆ। ਰਾਵੀ ਦੇ ਵਿੱਚੋਂ ਦੱਬੇ ਟਰੈਕਟਰ ਲੋਕ ਕੱਢ ਰਹੇ ਆ। ਸੋ ਆਪਾਂ ਨੂੰ ਸੱਚ ਸੰਜੀਦਾ ਹੋਣਾ ਚਾਹੀਦਾ। ਜਜ਼ਬਾਤੀ ਗੱਲਾਂ ਕਰਕੇ, ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ, ਪਰ ਲੋਕ ਵਿਚਾਰੇ ਵੇਖਣ ਡਏ ਅੱਜ ਦੇ ਸੈਸ਼ਨ ਨੂੰ। ਸੁਲਤਾਨਪੁਰ ਲੋਧੀ ਦੇ ਲੋਕ ਵੇਖਣ ਡਏ ਆ। ਸੁਲਤਾਨਪੁਰ ਲੋਧੀ ਦੇ ਲੋਕ ਦੇਖਦੇ ਆ ਸਰ, ਫਿਰੋਜ਼ਪੁਰ ਦੇ ਦੇਖਦੇ ਆ, ਪੱਟੀ ਦੇ ਦੇਖਦੇ ਆ, ਲਾਲਜੀਤ ਭੁੱਲਰ ਬੈਠਾ। ਸਰ, ਉਹ ਦੇਖਦੇ ਆ ਕਿ ਸਦਨ ਸਾਡੇ ਬਾਰੇ ਕੀ ਕਹਿੰਦਾ। ਤੇ ਸਦਨ ਦਾ ਲੀਡਰ ਦੇਖੋ ਤੁਸੀਂ। ਸਰ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ। ਬੜੇ ਬੜੇ ਵੱਡੇ ਮਹਾਂਪੁਰਸ਼ ਆਏ ਅਜਨਾਲੇ ਦੇ ਵਿੱਚ। ਸਪੀਕਰ ਸਾਹਿਬ, ਤੁਸੀਂ ਵੀ ਆਏ, ਕਾਰ ਸੇਵਾ ਵਾਲੇ ਸੰਤ ਸੰਤ ਸੁਦਾਨ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ ਸਭ ਉੱਥੇ ਬੰਨ ਬੰਨਣ ਦੇ ਸੇਵਾ ਕਰਦੇ ਆ। ਗਿਆਨੀ ਰਘਬੀਰ ਸਿੰਘ ਜੀ, ਅਕਾਲ ਤਖਤ ਦੇ ਸਾਬਕਾ ਜਥੇਦਾਰ, ਦਰਬਾਰ ਸਾਹਿਬ ਦੇ ਹੱਡ ਗ੍ਰੰਥੀ ਭਾਈ ਬਲਦੇਵ ਸਿੰਘ ਵਡਾਲਾ ਆਪਣੀਆਂ ਟੀਮਾਂ ਲੈ ਕੇ ਸਭ ਕੰਮ ਕਰ ਰਹੇ ਆ। ਸਭ ਮੈਨੂੰ ਕਹਿਣ ਦੇ ਵਿੱਚ ਸਾਡੇ ਐਮਪੀ ਸਾਹਿਬ, ਸਾਹਨੀ ਸਾਹਿਬ, ਸਭ ਦਿੱਲੀ ਤੋਂ ਆ ਕੇ ਰੋਜ਼ ਸਾਡੇ ਨਾਲ ਟਰੈਕਟਰ ਚਲਾਉਂਦੇ ਆ।
ਆਪਣੇ ਐਮਪੀ ਸਾਹਿਬ ਵੀ ਲੱਗੇ ਹੋਏ।
ਸਰ ਕਿੱਥੇ ਗਏ? ਅੱਜ ਇਹਨਾਂ ਨੇ 75 ਸਾਲ ਦੇਸ਼ ਤੇ ਰਾਜ ਕੀਤਾ, ਇਹ ਕਿੱਥੇ ਗਏ? ਕਿੱਥੇ ਗਏ ਸਰ? ਬੰਬੂ ਘਾਟਾਂ ਤੇ ਚੜ ਗਏ ਜੀ। ਉਹ ਸੁਣ ਲਓ ਗੱਲ। ਮੱਲੇ ਕਿੱਥੇ ਗਏ ਸਰ? ਸੁਣੋ ਪਿਆਰੀ ਸਾਡੀ, ਸੁਣ ਲਓ ਹੁਣ, ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣੋ, ਸੁਣੋ, ਕਿੱਥੇ ਗਏ?
ਕਰ ਲੈਣ ਦਿਓ।
ਸੁਣੋ, ਉਹ ਸੁਣੋ ਜੀ, ਉਹ ਸੁਣੋ।
ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾਂਦਾ ਹੈ, ਰਿਕਾਰਡ ਨਾ ਕੀਤਾ ਜਾਵੇ।
ਆ ਸਪੀਕਰ ਸਾਹਿਬ, ਸਪੀਕਰ ਸਾਹਿਬ ਆਇਆ ਜਰਾ।
ਚੇਅਰ ਨੂੰ ਐਡਰੈਸ ਕਰੋ।
ਮੈਂ ਚੇਅਰ ਨੂੰ ਐਡਰੈਸ ਕਰ ਰਿਹਾ ਜੀ, ਬਾਹੋ ਇਹਨਾਂ ਨੂੰ।
ਤੁਸੀਂ ਕਰੋ, ਤੁਸੀਂ ਬੈਠੋ ਜੀ।
ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਸਰ, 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 ਮੇਰੀ ਇੱਕ ਗੱਲ ਸੁਣੋ ਸਰ ਜੀ।
ਬਾਜਵਾ ਜੀ, ਬੈਠੋ ਤੁਸੀਂ। ਤੁਸੀਂ ਦੋ ਮਿੰਟ ਗੱਲ ਪੂਰੀ ਕਰ ਲੈਣ ਦਿਓ ਉਹਨਾਂ ਨੂੰ। He is about to finish.
ਉਹ ਬੈਠ ਜਾਓ sir ਜੀ, ਸਰ ਜੀ।
He is about to finish. He is about to finish ਜੀ।
ਜੀ, ਵੱਡੇ ਵੱਡੇ ਮਹਾਂਪੁਰਸ਼ ਸਿੱਖ ਉੱਤਰਾਖੰਡ ਤੋਂ, ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਗਏ, ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ। ਉਹਨਾਂ ਨੇ ਸਾਡੀ ਬਾਂਹ ਫੜੀ ਸਰ। ਲੀਡਰ ਗਏ, ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ, ਖਾਲੀ ਹੱਥੀ ਗਏ, ਖਾਲੀ ਹੱਥੀ ਵਾਪਸ ਆ ਗਏ, ਕੁਛ ਨਹੀਂ ਦਿੱਤਾ। ਅਸੀਂ ਕੀ ਕਹਿੰਦੇ ਸੀ? ਮੈਂ ਅੱਜ ਵੀ ਕਹਿੰਦਾ ਇਸ ਹਾਊਸ ਦੇ ਵਿੱਚ ਕਿ ਅਜਨਾਲੇ ਨੂੰ ਦੁਬਾਰਾ ਪੈਰਾਂ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ, ਸ਼ਿਵਰਾਜ ਚੌਹਾਨ ਦੇ ਨਾਲ ਮੀਟਿੰਗ ਕੀਤੀ ਸੀ ਮੈਂ ਕਿ ਸਾਨੂੰ 2000 ਕਰੋੜ ਰੁਪਇਆ ਦਿਓ, ਅਸੀਂ ਉੱਜੜ ਗਏ ਅਜਨਾਲੇ ਵਾਲੇ। ਸਾਡੀ ਗੱਲ ਨਹੀਂ ਸੁਣੀ ਗਈ ਸਰ। ਇਹਨਾਂ ਦਾ ਨੇਤਾ ਆਇਆ ਆ ਜਿਹੜਾ ਜ਼ਿਆਦਾ ਕਿੱਲਣ ਦੇ, ਇਹਨਾਂ ਦਾ ਨੇਤਾ ਆਇਆ ਰਾਹੁਲ ਗਾਂਧੀ ਜੀ। ਸਾਨੂੰ ਬੜੀ ਉਮੀਦ ਸੀ, ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਹੀ ਆ। ਮੈਂ ਕਿਹਾ 20 ਦਿਨ ਬਾਅਦ ਆਏ, ਚਲੋ ਕੁਛ ਨਾ ਕੁਛ ਤੇ ਦੇ ਕੇ ਜਾਣਗੇ। ਆ ਸਵੇਰੇ ਮੈਂ ਸਪੀਕਰ ਸਾਹਿਬ, ਸਵੇਰੇ ਮੈਂ ਕੈਲਕੂਲੇਟ ਕਰ ਰਿਹਾ ਸੀਗਾ 100।
ਜਿਹੜੇ ਮਾਨਯੋਗ ਸ਼ਖਸੀਅਤ ਇੱਥੇ ਨੇ, ਉਹਨਾਂ ਦਾ ਨਾਂ ਐਕਸਪੰਜ ਕੀਤਾ ਜਾਵੇ।
ਸਰ ਮੈਂ ਕਹੂੰਗਾ ਸਾਥੀ,
ਠੀਕ ਹੈ, ਡਨ।
ਚਲੋ ਮੈਂ ਕਹਿ ਜੀ, ਕੋਈ ਗੱਲ ਨੀ।
ਹੋ ਗਿਆ ਜੀ, ਹੋ ਗਿਆ ਜੀ।
ਮੈਂ ਆਪਣੀ ਗੱਲ ਕਹਿਤੀ ਆ।
Let him complete. Let him complete.
Sir, ਸੋਈ ਬੈਠ ਤੇ ਜਾਓ
Let him complete. ਜੀ, ਬੋਲੋ ਜੀ। ਬਸ
ਨੂੰ ਪਹਿਲੇ ਗੱਲ ਇਹ ਹੈ, ਇਹ ਆਪਣੀ ਇੱਕ ਪੁਆਇੰਟ ਆਫ ਆਰਡਰ ਮੇਰਾ, ਪੁਆਇੰਟ ਆਫ ਆਰਡਰ ਸਰ।
ਸਰ।
ਕਰ ਦਿਓ, ਕੰਪਲੀਟ ਕਰ ਦਿਓ ਜੀ।
ਪਹਿਲੀ ਗੱਲ, ਸਾਡਾ ਲੀਡਰ ਉੱਥੇ ਆਇਆ, he is not a member of the house.
ਠੀਕ ਹੈ, ਹੋ ਗਿਆ, ਤੁਹਾਡੀ ਗੱਲ ਆ ਗਈ।
ਨਹੀਂ, ਨੰਬਰ 1, ਨੰਬਰ 1, ਮੇਰੀ ਇੱਕ ਸੁਣੋ ਤਾਂ ਸਹੀ।
ਉਹ ਹੋ ਗਿਆ ਜੀ, ਹੋ ਗਿਆ। ਬੈਠੋ ਬਾਜਵਾ ਜੀ, ਆਪਾਂ ਵਾਰੀ ਵਾਰੀ ਇੰਟਰਰਪਟ ਕਰਦੇ ਹਾਂ।
ਚਲੋ ਜੀ, ਬੋਲੋ, ਬੋਲੋ ਜੀ, ਬੋਲੋ।
ਉਹ ਬੈਠੋ ਤੁਸੀਂ ਸਰ।
ਬੋਲੋ, ਬੋਲੋ।
ਸਰ, ਸਰ, ਮੇਰੀ ਗੱਲ ਸੁਣੋ।
ਬੈਠੋ ਜੀ ਤੁਸੀਂ, ਲੈਟ
ਉਹ ਬੈਠ ਤੇ ਜਾਓ।
ਆਪਣਾ ਤੁਸੀਂ ਕੰਟੀਨਿਊ ਕਰੋ ਧਾਲੀਵਾਲ ਸਾਹਿਬ।
ਹਾਂਜੀ, ਅਸੀਂ ਕਹਿ ਰਹੇ ਹਾਂ।
ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾ ਰਿਹਾ, ਰਿਕਾਰਡ ਨਾ ਕੀਤਾ ਜਾਵੇ।
ਅਸੀਂ ਕਹਿ ਰਹੇ ਸਰ।
ਧਾਲੀਵਾਲ ਸਾਹਿਬ, ਕੰਟੀਨਿਊ ਕਰੋ।
ਮੈਂ ਗੱਲ ਕਹਿ ਰਿਹਾ ਸਰ ਕਿ ਬਹੁਤ ਲੋਕ ਆਏ, ਬਹੁਤ ਲੋਕ, ਸਾਡੀ ਸਰਕਾਰ ਸਰ।
ਕੰਟੀਨਿਊ। ਚਲੋ ਬੋਲੋ।
ਸਰ, ਇੱਥੇ ਬੈਠ ਤੇ ਜਾਓ।
ਠੀਕ ਹੈ।
ਬਸ।
ਤੁਸੀਂ ਹੋਰ ਕੋਈ ਬੋਲਣਾ ਅੱਗੇ ਕਿ ਨੈਕਸਟ ਕਰਾਂ?
ਬੋਲਣਾ ਜੀ, ਮੈਂ ਬੋਲਣਾ।
ਮਹਾਰਾਜ, ਤੁਸੀਂ 15 ਮਿੰਟ ਲੈ ਗਏ ਹੋ।
ਹਜੇ ਤਾਂ ਮੇਰੀ ਗੱਲ ਹੀ ਸ਼ੁਰੂ ਹੋਈ ਆ।
ਚਲੋ।
ਇਹ ਬੋਲਣਾ ਨੂੰ ਦਬਾਓ।
ਉਹ ਤੁਸੀਂ ਆਪਣੀ ਗੱਲ, ਤੁਸੀਂ ਆਪਦੀ ਗੱਲ ਜਾਰੀ ਰੱਖੋ ਜੀ।
ਆ ਜਿਹੜੇ ਸਭ ਤੋਂ ਸਿਆਣੇ ਇਹਨਾਂ ਨੂੰ ਦਬਾਓ। ਮੈਂ ਗੱਲ ਇਹ ਕਹਿ ਰਿਹਾ ਸੀ ਸਰ, ਅੰਮ੍ਰਿਤਸਰ।
ਚਲੋ ਬੋਲੋ ਜੀ।
ਸਰ,
ਤੁਸੀਂ ਬੋਲੋ ਜੀ। ਤੁਸੀਂ
ਸਰ, ਮੈਂ ਉੱਤੇ ਜਵਾਬ ਦੇਣ ਲੱਗਾ। ਜੇ ਆ ਜਿਹੜਾ ਬਾਜਵਾ ਸਾਹਿਬ ਕਹਿ ਰਹੇ ਇੱਕ ਨਹਿਰ ਟੁੱਟੀ ਸੀ ਦੀ ਇਹ ਗੱਲ ਕਰ ਰਹੇ ਸਰ, ਮੇਰਾ ਪੀਏ ਮੁਖਤਾਰ ਰਾਜ ਸਿੱਖਾਂ ਦਾ ਮੁੰਡਾ, ਇਹ ਕੀ ਕਹਿੰਦੇ ਕਾਂਗਰਸੀ ਇੰਨੀਆਂ ਬੇਫਜ਼ੂਲ ਗੱਲਾਂ ਕਰਦੇ ਆ। ਜੇ ਮੇਰੇ ਪੀਏ ਦੀ ਜ਼ਮੀਨ ਸਾਬਤ ਹੋ ਜਾਏ ਸਰ, ਇੱਕ ਕਨਾਲ ਉਹ ਤੋਂ ਵਿਚਾਰੇ ਕੋਲ ਜ਼ਮੀਨ ਆ, ਕਹਿੰਦੇ ਜੀ ਉਹਨੇ ਨਹਿਰ ਕਢਾਤੀ। ਮੇਰੇ ਨਾਲ ਰਹਿੰਦਾ, 24 ਘੰਟੇ ਮੇਰੇ ਘਰ ਰਹਿੰਦਾ ਸਰ। ਨਹਿਰ ਪਿੰਡ ਦੇ ਦੋ ਧੜਿਆਂ ਨੇ ਆਪੋ ਹੀ ਤੋੜਤੀ, ਅਸੀਂ ਬਣਾਤੀ, ਸਭ ਕੁਝ ਕਰਤਾ। ਮੈਂ ਅੱਗੋਂ ਗੱਲ ਕਹਿ ਰਿਹਾ ਸੀਗਾ, ਸੁਣਦਾ ਜੀ ਬਾਬਾ ਤੁਸੀਂ
ਬਾਜਵਾ ਜੀ, ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ।
ਨਾ ਨਾ ਥੋੜਾ ਬਹਿਸ ਨਹੀਂ ਕਰ।
ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਕੰਮ ਰੁੜ ਗਏ, ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ, ਘਰ ਖਰਾਬ ਹੋ ਗਏ, ਬਿਮਾਰੀਆਂ ਪੈ ਗਈਆਂ, ਪਸ਼ੂ ਰੁੜ ਗਏ।
ਓਏ ਸਾਹਿਬ, ਉਹ ਲੋਕ ਇਹਨਾਂ ਨੂੰ ਵੇਖਣ ਦੇ ਸਰ,
ਆਪਾਂ ਰਾਜਨੀਤੀ ਕਰਨ ਲੱਗੇ ਆ। Let him complete.
ਇਹਨਾਂ ਇਹਨਾਂ ਸਰ ਲੋਕ ਦੇਖਦੇ ਆ, ਇਹਨਾਂ ਨੂੰ ਲੋਕ ਦੇਖਦੇ ਵੀ ਇਹਨਾਂ ਨੇ ਕੀ ਕੀਤਾ।
ਠੀਕ।
ਸਰ, ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਜਨਾਲੇ ਵਾਸਤੇ ਸਰ, ਅਜਨਾਲੇ ਵਾਸਤੇ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਬੈਠੋ ਜੀ। ਸ਼ੈਰੀ ਕਲਸੀ ਜੀ, ਸ਼ੈਰੀ ਕਲਸੀ ਜੀ, ਬੈਠੋ।